ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ 11 ਵੱਜ ਗਏ ਨੇ ਤੇ ਅੱਜ ਨਵਾਂ ਸਾਲ ਹੈ ਜੀ, ਤੇ ਵਧਾਈਆਂ ਦੁਬਾਰਾ ਫੇਰ ਹਨਾ। ਊਂ ਪਹਿਲਾਂ ਵਾਲੇ ਬਲੌਗ 'ਚ ਮੈਂ ਦੇ ਦਿੱਤੀਆਂ ਸੀ। ਤੇ ਠੰਡ ਬਹੁਤ ਆ, ਕੰਨ ਠਰਦੇ ਨੇਗੇ। ਤੇ ਨਾ ਇਹ ਕੋਈ ਧੁੰਦ ਨਹੀਂ ਹੈਗੀ ਹਜੇ, ਕੋਈ ਸੂਰਜ ਨਹੀਂ ਨਿਕਲਿਆ ਹੈਗਾ, ਕੋਈ ਧੁੱਪ ਨਹੀਂ ਨਿਕਲੀ ਹੈਗੀ। ਜਿਹੜਾ ਟਾਈਮ ਆ 11 ਵੱਜ ਗਏ ਨੇ। ਕੰਮ ਧੰਦੇ ਆਪਾਂ ਕਰ ਲਏ ਨੇ, ਪੋਚੇ ਲਾ ਲਏ ਨੇਗੇ, ਭਾਂਡੇ ਮਾਂਜ ਲਏ ਨੇ, ਜਾਣੀ ਕਿ ਸਾਰਾ ਕੰਮ ਕਰ ਲਿਆ। ਤੇ ਹੁਣ ਆਪਾਂ ਕਰਦੇ ਆਂ ਜੀ ਆਥਣ ਦੇ ਕੰਮਾਂ ਦੀ ਸ਼ੁਰੂ। ਹੱਥ ਪਾਣੀ 'ਚ ਤਾਂ ਕਦੇ ਤੱਤੇ 'ਚ ਪਾ ਲਾ, ਕਦੇ ਠੰਡੇ 'ਚ ਪਾ ਲਾ, ਹੱਥ ਪਾਟ ਜਾਂਦੇ ਨੇ। ਮੈਸੇਜ ਸਕੂਲ 'ਚੋਂ ਆਇਆ, ਛੁੱਟੀਆਂ ਹੋ ਗਈਆਂ ਬੱਚਿਆਂ ਨੂੰ। ਤੇ ਛੁੱਟੀਆਂ ਹੋ ਗਈਆਂ ਨੇ ਬੱਚਿਆਂ ਨੂੰ, ਵੱਧ ਗਈਆਂ। ਚਲੋ ਹਨਾ, ਘਰੇ ਤਾਂ ਵਿਚਾਰੇ ਬਿਸਤਰਿਆਂ 'ਚ ਬੈਠੇ ਰਹਿੰਦੇ ਨੇ। ਮੈਂ ਤਾਂ ਵਿਚਾਰੀਆਂ ਕੁੜੀਆਂ ਤੋਂ ਕੋਈ ਕੰਮ ਨਹੀਂ ਕਰਾਇਆ। ਮੈਂ ਠੰਡ ਆ, ਚਲੋ ਇੱਕ ਵਾਰ ਦੀਆਂ ਵੀ ਫਿਰ ਉਦੋਂ ਦੁੱਗਣੇ ਕੱਪੜੇ ਲਿਬੜ ਜਾਂਦੇ ਨੇ ਹਨਾ। ਤੇ ਇੰਨਾ ਝੜ 'ਚ ਕੋਈ ਕੰਮ ਜਿਹਾ ਵੀ ਨਹੀਂ ਹੋਰ ਬਣਦਾ ਹੈਗਾ। ਤੇ ਮੈਂ ਤੇ ਬੀਬੀ ਹੈਗੀਆਂ, ਕਰੀ ਜਾਂਦੇ ਆ, ਮਾੜਾ ਮੋਟਾ ਕਰਾ ਦੇਣੀ, ਜਿਵੇਂ ਝਾੜੂ ਝੂੜੂ ਲਾ ਦਿੰਦੀਆਂ ਨੇਗੀਆਂ। ਤੇ ਪੋਚੇ ਮੈਂ ਲਾ ਲੈਣੀ ਆ ਵੀ ਚੱਲ ਠੰਡ ਹੈ, ਵੀ ਬਿਮਾਰ ਨਾ ਹੋ ਜਾਣ। ਗੁਰਮਨ ਦੇ ਪੇਪਰ ਸੀ ਕੱਲ੍ਹ ਨੂੰ 2 ਤਰੀਕ ਦਾ। ਹੁਣ ਜੇ ਛੁੱਟੀਆਂ ਵੱਧ ਗਈਆਂ, ਪੇਪਰ ਵੀ ਹਨਾ ਤੇ ਅੱਗੇ ਹੋ ਜਾਣਗੇ, ਕੋਈ ਤਰੀਕ ਬਦਲੀ ਜਾਊਗੀ, ਹਜੇ ਦੱਸਿਆ ਨਹੀਂ ਹੈਗਾ। ਸਕੂਲ 'ਚ ਛੁੱਟੀ ਦਾ ਹੀ ਮੈਸੇਜ ਆਇਆ ਕੱਲ੍ਹ। ਤੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਦਾ ਔਖਾ ਹੋ ਜਾਣਾ ਜੀ, ਤੇ ਆਪਣੀਆਂ ਕੁੜੀਆਂ ਤਾਂ ਵੱਡੀਆਂ ਨੇ, ਸਮਝਦਾਰ ਨੇ ਹਨਾ, ਕੱਪੜਾ ਲੀੜਾ ਪਾ ਕੇ ਰੱਖਦੀਆਂ ਨੇ। ਤੇ ਸੁਖਮਨ ਹੋਰੀਂ ਤਾਂ ਮੇਰੇ ਵਾਂਗੂ ਹੀ ਨੇ, ਕੋਟੀਆਂ ਕੂਟੀਆਂ ਹਨਾ, ਟੋਪੀਆਂ ਕੋਟੀਆਂ ਜਰਾਬਾਂ ਸਾਰਾ ਦਿਨ ਨਹੀਂ ਲਾਹੁੰਦੀਆਂ। ਮੈਥੋਂ ਤਾਂ ਆਪ ਜਰਾਬਾਂ ਜਰੂਬਾਂ ਮੈਂ ਤਾਂ ਪਾ ਕੇ ਰੱਖਦੀ ਹਾਂ। ਤੇ ਆਉਂਦੀ ਜਾਂਦੀ ਠੰਡ ਹੀ ਰਗੜਦੀ ਹੈਗੀ। ਹੁਣ ਤਾਂ ਠੰਡ ਬਹੁਤ ਵੱਧ ਗਈ ਹੈ ਤੇ ਜਿੰਨੇ ਆਪਾਂ ਕੱਪੜੇ ਪਾ ਲਈਏ ਓਨੇ ਥੋੜ੍ਹੇ ਨੇਗੇ। ਤੇ ਸਬਜ਼ੀ ਮੈਂ ਲੈ ਲਈ ਹੈਗੀ, ਬਸ ਆਪਾਂ ਸਬਜ਼ੀ ਸੁਬਜ਼ੀ ਦੀ ਤਿਆਰੀ ਕਰਦੇ ਆ। ਕੰਮ ਨਿਬੇੜਨ ਸਾਰ ਸਬਜ਼ੀ ਦੀ ਤਿਆਰੀ ਕਰਦੇ ਕਰਦੇ ਦਿਨ ਛੋਟੇ ਨੇ। ਤੇ ਪਹਿਲਾਂ ਮੈਂ ਵਾਹੁਣੀ ਹੈਗੀ ਸਿਰ। ਤੇ ਮੈਂ ਲਿਆਈ ਸੀ ਗੱਚਕ ਚੱਕ ਕੇ, ਕੰਮ ਕਰਕੇ ਹਨਾ, ਮੂੰਗਫਲੀ ਤੇ ਗੱਚਕ ਖਾਣ ਨੂੰ ਮਨ ਕਰਦਾ ਹੈਗਾ। ਤੇ ਥੋੜ੍ਹੀ ਬਹੁਤੀ ਆਪਾਂ ਗੱਚਕ ਖਾ ਲੈਣੀ ਆ। ਸਰਦਾਰ ਜੀ, ਕਈ ਜਣੇ ਆਪਣੇ ਰੇਹ ਸਿੱਟਿਆ ਕੇ ਗਏ ਤੀ, 20 ਕਿੱਲਿਆਂ 'ਚ ਸਾਰਾ ਇੱਕ ਦਿਨ 'ਚ ਹੀ ਰੇਹ ਸਿੱਟਿਆ ਸੀਗਾ। ਚਾਰ ਪੰਜ ਬੀੜੀ ਵਾਲੇ ਸੀਗੇ ਤੇ ਇੱਕ ਇੱਕ ਘਰ ਦੀ ਬੀੜੀ ਤਾਂ <laughs> ਲਾਹ ਆਏ ਤੇ ਇੱਕ ਘਰ ਦੀ ਅੱਜ ਲਾਹੁਣ ਗਏ ਨੇਗੇ। ਤੇ ਹੁਣ 3-4 ਦਿਨਾਂ 'ਚ ਬੀੜੀਆਂ ਲਾਹੀਆਂ ਜਾਣਗੀਆਂ। 20 ਕਿੱਲਿਆਂ 'ਚ ਰੇਹ ਇੱਕ ਦਿਨ 'ਚ ਹੀ ਸਿੱਟਤਾ, ਚਾਰ ਪੰਜ ਜਣੇ ਬੀੜੀ ਵਾਲੇ ਸੀਗੇ। ਤੇ ਹੁਣ ਵਿਚਾਰੇ ਅਸੀਂ ਠੰਡ 'ਚ ਬੀੜੀਆਂ ਤਾਰਦੇ ਨੇ, ਇਕੱਲੇ ਜਣੇ ਨੂੰ ਖੇਤੀ ਦਾ ਔਖਾ ਹੋ ਜਾਂਦਾ ਹੈਗਾ ਜੀ। ਤੇ ਸਾਰੇ ਕੰਮ ਕਰਨੇ ਪੈਂਦੇ ਨੇ ਹਨਾ। ਪਹਿਲਾਂ ਚਾਰ ਤੋਂ ਮਿੱਟੀ ਲਾਹੀ ਹੈ, ਚਾਰ ਪੱਟ ਕੇ ਗਏ ਨੇ ਸਵੇਰ ਦਾ ਨੇ, ਹੁਣ ਪਾ ਰਹੇ ਨੇ, ਅੱਜ ਸਵੇਰ ਵਾਸਤੇ ਪੱਟ ਕੇ ਧਰ ਗਏ ਨੇ ਵੀ ਆ ਕੇ ਕਵੇਲਾ ਨਾ ਹੋ ਜੇ। ਤੇ ਇਸ ਕਰਕੇ ਆਪਣੇ ਬਸ ਇਸ ਤਰ੍ਹਾਂ ਕੰਮ ਚੱਲੀ ਜਾਂਦੇ ਨੇਗੇ ਜੀ।
ਤੇ ਮੈਂ ਲਿਆਉਣੀ ਕਰਦਾ ਕੁਰਦਾ ਚੱਕ ਕੇ ਤੇ ਬੋਟੀਆਂ ਬੂਟੀਆਂ, ਆਪਾਂ ਕੱਟਦੇ ਹਾਂ ਸਬਜ਼ੀ। ਲੋ ਜੀ, ਹੁਣੇ ਹੁਣੇ ਆਪਾਂ ਨੂੰ ਸੱਦਾ ਆ ਗਿਆ ਤੇ ਮੈਂ ਕੱਲ੍ਹ ਵਾਲੀ ਕੱਪੜੇ ਪਾ ਲਏ, ਜਾਣ ਆਂਗੇ ਆਪਾਂ। ਹੀਜੜੇ ਆਏ ਨੇ ਇੱਥੇ, ਕਿਸੇ ਦੇ ਮੁੰਡਾ ਹੋਇਆ ਗਾ, ਉਹਨਾਂ ਦੇ ਹੀਜੜੇ ਨੱਚਦੇ ਨੇ ਜਦੋਂ ਹਨਾ, ਫਿਰ ਸਾਰੇ ਸਕੇ ਸੰਬੰਧੀਆਂ ਨੂੰ ਸੱਦਾ ਆਉਂਦਾ ਹੈਗਾ ਤੇ ਆਪਾਂ ਜਾਂਦੇ ਹਾਂ। ਤੇ ਸ਼ਗਨ ਆਪਾਂ ਨੇ ਫੜ ਲਿਆ ਹੱਥ 'ਚ ਤੇ ਬਾਕੀ ਸ਼ਗਨ ਵੀ ਦੇ ਦਿੰਦੇ ਨੇ, ਪੈਸੇ ਵੀ ਦੇ ਦਿੰਦੇ ਨੇ, ਕਿਉਂਕਿ ਬੀਬੀ ਵੀ ਅੱਜ ਬਾਹਰਲੇ ਗੁਰਦੁਆਰਾ ਸਾਹਿਬ ਵਗ ਗਈ ਤੇ ਸੁਖਮਨ ਵੀ। ਮੈਂ ਇੱਧਰੋਂ ਕੱਲੀ ਹੀ ਜਾਊਂਗੀ। ਹੀਜੜੇ ਦੇਖਣ, ਫਿਰ ਆਲੇ ਦਾ ਹਨਾ ਵਿਹਾਰ ਆ ਜਿਹੜਾ ਉਹ ਦੇ ਆਵਾਂਗੇ। ਚਲੋ ਜੀ, ਆਪਾਂ ਮਿਲਦੇ ਹਾਂ ਉਹਨਾਂ ਦੇ ਘਰੇ ਜਾ ਕੇ।
ਖੜੀ ਕਰਾਂ ਅਰਦਾਸ ਮਾਲਕਾ ਦੀ ਸਭ ਨੂੰ। ਪੁੱਤਰ ਹੁੰਦੇ ਨੀ ਮਿੱਠੜੇ ਮੇਵੇ। ਇੱਕ ਦਾਤਾ ਹੈ ਸਭ ਨੂੰ ਦੇਵੇ।
ਪਹਿਲਾਂ ਹੁਣ ਇੱਕ ਦਿਨ ਹੁੰਦਾ ਨੀ ਹਨਾ, ਮਾਸੀ ਚ ਤਾਂ ਹਫਤਾ ਪਹਿਲਾਂ ਸੁਨੇਹਾ ਲਾ ਦਿੰਦੇ, ਫਲਾਣੇ ਨੇ ਆਉਣਾ, ਉਹਨਾਂ ਨੇ ਪਹਿਲਾਂ ਦੱਸ ਦਿੰਦੇ।
ਪੁੱਤ ਮਾਲਕਾ ਇੱਕ ਦਈ ਜ਼ਰੂਰੀ। ਖੜੀ ਕਰਾਂ ਅਰਦਾਸ ਮਾਲਕਾ ਦੀ ਸਭ ਨੂੰ। ਉਹ ਵੀਰਾਂ ਵੀ ਵੇ ਭੈਣਾਂ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ ਵੀਰਾ ਆ ਜਾ ਤੂੰ ਭੈਣਾਂ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ।
ਵਾਲੇ ਮੇਰੇ ਵੇ, ਪੁੰਨਿਆਂ ਦਾ ਚੰਨ ਬਣ ਕੇ
ਵੀਰਾ ਆ ਜਾਵੇ ਭੈਣ ਦੇ ਵੇੜੇ ਵੇ, ਪੁੰਨਿਆਂ ਦਾ ਚੰਦ ਬਣ ਕੇ ਵੀਰਾ ਵੇ ਭੈਣ ਦੇ ਵੇੜੇ ਵੇ, ਪੁੰਨਿਆਂ ਦਾ ਚੰਦ ਬਣ ਕੇ।
ਵੇ ਕੁੱਟ ਕੁੱਟ ਚੂੜੀਆਂ ਮੈਂ ਕਾਵਾਂ ਨੂੰ ਪਾਉਂਦੀ ਏ,
ਚੂੜੀਆਂ ਵੇ ਕਾਵਾਂ ਨੂੰ ਪਾਉਂਦੀਆਂ,
ਉੱਤੇ ਬੰਦੇਰੇ ਵਿੱਚ ਕਾਗੇ ਅੜਨੀ ਏ।
ਉਹ ਬੈਠ ਕੇ ਬਨੇਰੇ ਵੇ ਮੈਂ ਕਾਗ ਉਡਾਉਂਦੀਆਂ। ਅੱਗੇ ਮਾਰਦਾ ਹਾਥੀ ਸੱਬੀ ਸੱਬੀ ਗੇੜੇ ਵੇ, ਪੁੰਨਿਆਂ ਦਾ ਚੰਦ ਬਣ ਕੇ ਵੀਰਾ ਵੇ ਭੈਣ ਦੇ ਵੇੜੇ ਵੇ, ਪੁੰਨਿਆਂ ਦਾ ਚੰਦ ਬਣ ਕੇ। ਸਾਉਣ ਦਾ ਮਹੀਨਾ ਵੀਰਾ ਭੈਣ ਤੇਰੀ ਡੀਕਦੀ,
ਕਾਜ ਨੂੰ ਚੀਰੀ ਜਾਵੇ ਬੋਲੀ ਵੇ ਤਰੀਕ ਦੀ।
ਕਾਲਜੇ ਨੂੰ ਚੀਰੀ ਜਾਵੇ ਬੋਲੀ ਵੇ ਤਰੀਕ ਦੀ।
ਹਾਏ ਸਾਉਣ ਦਾ ਮਹੀਨਾ ਵੀਰਾ ਭੈਣ ਪਈ ਡੀਕਦੀ।
ਸਾਉਣ ਦਾ ਮਹੀਨਾ ਵੀਰਾ ਭੈਣ ਤੇਰੀ ਡੀਕਦੀ,
ਕਾਲਜੇ ਨੂੰ ਚੀਰੀ ਜਾਵੇ ਬੋਲੀ ਵੇ ਤਰੀਕ ਦੀ।
ਕਾਲਜੇ ਨੂੰ ਚੀਰੀ ਜਾਵੇ ਬੋਲੀ ਵੇ ਤਰੀਕ ਦੀ।
ਵੇ ਅੱਗੇ ਮਾਰਦਾ ਸੀ ਸੱਤੀ ਸੱਤੀ ਗੇੜੇ ਵੇ, ਪੁੰਨਿਆਂ ਦਾ ਚੰਨ ਬਣ ਕੇ ਵੀਰਾ ਆ ਜਾ ਤੂੰ ਭੈਣ।
ਦੇ ਵੇੜੇ ਵੇ, ਪੁੰਨਿਆਂ ਦਾ ਚੰਦ ਬਣ ਕੇ ਵੀਰਾ ਵੇ ਭੈਣ ਦੇ ਵੇੜੇ ਵੇ, ਪੁੰਨਿਆਂ ਦਾ ਚੰਦ ਬਣ ਕੇ।
ਹਾਏ ਵੀਰ ਹੋਵੀ ਕੀ ਭੈਣਾਂ ਹੋਣ ਕਿੰਨੀਆਂ ਵੇ, ਲੋਹੜੀ ਤੇ ਦੀਵਾਲੀ ਵੀਰਾ ਲਿਆਵੀਂ ਪਿੰਨੀਆਂ। ਲੋਹੜੀ ਦੇ ਦਿਨਾਂ 'ਚ ਵੀਰਾ ਲਿਆਵੀਂ ਪਿੰਨੀਆਂ।
ਵੀਰ ਹੋਵੇ ਇੱਕ ਭੈਣਾਂ ਹੋਣ ਕਿੰਨੀਆਂ, ਵੀਰ ਹੋਵੇ ਇੱਕ ਭੈਣਾਂ ਹੋਣ ਕਿੰਨੀਆਂ,
ਲੋਹੜੀ ਤੇ ਦੀਵਾਲੀ ਵੀਰਾ
ਲਾਉਂਦੇ ਪਿੰਨੀਆਂ, ਲੋਹੜੀ ਦੇ ਦਿਨਾਂ 'ਚ ਵੀਰ ਲਾਉਂਦੇ ਪਿੰਨੀਆਂ।
ਵੇ ਵੀਰ ਚੜੇ ਘੋੜੀ ਭੈਣ ਵਾਂਗ ਫੜਦੀ, ਵੀਰ ਵਾਲਾ ਤੇਰਾ ਮੋਤੀਆਂ 'ਚ ਜੜਦੀ, ਤੇਰੇ ਵਾਲਾ ਤੇਰਾ ਮੋਤੀਆਂ 'ਚ ਜੜਦੀ।
ਵੀਰ ਚੜੇ ਘੋੜੀ ਭੈਣ ਵਾਂਗ ਫੜਦੀ, ਵੀਰ ਵਾਲਾ ਤੇਰਾ ਮੋਤੀਆਂ ਚ ਜੜਦੀ, ਵੀਰ ਵਾਲਾ ਤੇਰਾ ਮੋਤੀਆਂ ਚ ਜੜਦੀ।
ਨੀ ਰੱਬ ਦੀ ਰਜ਼ਾ ਦੇ ਉੱਤੇ ਰਹਿਣ ਖੜੀਆਂ, ਲੋਹੜੀ ਵਾਲੇ ਦਿਨ ਵੀਰਾ ਲਿਆਵੀਂ ਪਿੰਨੀਆਂ, ਤੀਆਂ ਵਾਲੇ ਦਿਨ ਵੀਰਾ ਲਿਆਵੀਂ ਪਿੰਨੀਆਂ।
ਵੀਰ ਹੋਵੇ ਇੱਕ ਭੈਣਾਂ ਹੋਣ ਕਿੰਨੀਆਂ, ਲੋਹੜੀ ਤੇ ਦੀਵਾਲੀ ਵੀਰ ਲਿਆਉਂਦੇ ਪਿੰਨੀਆਂ, ਲੋਹੜੀ ਤੇ ਦੀਵਾਲੀ ਵੀਰ ਲਿਆਉਂਦੇ ਪਿੰਨੀਆਂ।
ਭੈਣਾਂ ਹੁਣ ਨੀ ਪੁੱਤ ਚਾਚੇ ਤਾਏ ਦੇ ਕਦੀ ਨੀ ਪੁੱਛਦੇ, ਵੀਰ ਵਜੋਂ ਭੈਣ ਦੇ ਨੀ ਹੰਝੂ ਸੁੱਕਦੇ।
ਕੰਨਾ ਪੁੱਤ ਰੱਖੜੀ ਵੇ ਦੀਆਂ ਨੀ ਕੰਨਾ ਪੁੱਤ ਰੱਖੜੀ ਵੇ ਦੀਆਂ ਨੀ ਚੂੜੀਆਂ ਮੰਗਾ ਚੰਨਾ ਗੋਲ ਗੋਲ ਵਾ, ਚੂੜੀਆਂ ਮੰਗਾ ਚੰਨਾ ਗੋਲ ਗੋਲ ਵਾ, ਤੇਰੀ ਵੇ ਸਾਹਿਬ ਲਕਮੀ।
ਤੇਰੇ ਰਾਹਾਂ ਦੇ ਵਿੱਚ ਕੰਡੇ ਤਾਂ ਨਹੀਂ ਬੀਜਦਾ, ਗੋਰੀਆਂ ਲਈ ਉਹ ਪਰਾਂ ਦੇ ਵੇ ਖਰੀਦਦਾ। ਤੇਰੇ ਰਾਹਾਂ ਦੇ ਵਿੱਚ ਕੰਡੇ ਤਾਂ ਨਹੀਂ ਬੀਜਦਾ, ਗੋਰੀਆਂ ਲਈ ਉਹ ਪਰਾਂ ਦੇ ਵੇ ਖਰੀਦਦਾ। ਮੈਂ ਤੇ ਇੱਕ ਸੂਟ ਨਾਲ ਪਾ ਲੈਣਗਾ, ਮੈਂ ਤੇ ਇੱਕ ਸੂਟ ਨਾਲ ਪੈਸਾ ਲੈ ਗਿਆ ਉਹਦੇ ਕੋਲੋਂ। ਤੇਰੀ ਵੇ ਡਰਾਈਵਰ ਅਮਰੀਕਾ ਵਾਲੇ ਆਵੇ। ਪੈ ਗਿਆ ਲੱਖ ਮੈਂ ਤਾਂ ਪੁੱਛ ਲਈ ਤਾਂ, ਤੇਰੀ ਵੇ ਡਰਾਈਵਰ ਕੈਨੇਡਾ ਵਾਲੇ ਆਵੇ, ਕਿੱਥੇ ਜਾਂਦੀ ਤਨਖਾਹ? ਤੇਰੀ ਵੇ ਡਰਾਈਵਰ ਅਮਰੀਕਾ ਵਾਲੇ ਆਵੇ, ਕਿੱਥੇ ਜਾਂਦੀ ਤਨਖਾਹ?
ਕੰਨਾਂ ਤੋਂ ਨੀ ਸੱਖਣੀ ਵੇ ਅੱਡੀਆਂ ਦੀ ਚੁੰਨੀ, ਚੂੜੀਆਂ ਬਗੈਰ ਨਾ ਗੋਲ ਗੋਲ ਵਾਂ, ਚੂੜੀਆਂ ਬਗੈਰ ਨਾ ਗੋਲ ਗੋਲ ਵਾਂ। ਤੇਰੀ ਵੇ ਡਰਾਈਵਰ ਕੈਨੇਡਾ ਵਾਲੇ ਆਵੇ, ਜਾਂਦੀ ਤਨਖਾਹ। ਤੇਰੀ ਵੇ ਡਰਾਈਵਰ ਅਮਰੀਕਾ ਵਾਲੇ ਆਵੇ, ਜਾਂਦੀ ਤਨਖਾਹ।
ਨਾ ਮੁੰਡਾ
50-50 ਰੁਪਏ, 20 ਰੁਪਏ, 100-100 ਰੁਪਈਆ ਮੁੰਡਾ ਤੋਂ। ਪਹਿਲਾਂ ਲੋਰੀ, ਪਹਿਲਾਂ ਲੋਰੀ ਲਾਂਗੇ। ਚੁੱਪ ਕਰ, ਠੰਡ ਲੱਗਦੀ ਆ।
ਨੱਚ ਕੇ ਦੇਖੋ ਮੈਂ ਠੰਡ ਉਤਰੂਗੀ।
ਆਈ ਜਾਓ, ਆਈ ਜਾਓ, ਮਾਂ ਚਲਾਓ। ਆ ਜਾਣਗੇ, ਆਉਣਗੇ।
ਨੱਚ ਕੇ ਦੇਖੋ ਮੈਂ ਠੰਡ ਉਤਰੂਗੀ।
ਲੋਰੀ ਲੈ ਵਣ ਵਾਲਣ ਚੰਨ ਮੇਰ ਨਿੱਕਾ ਜਿਹਾ, ਨਿੱਕਾ ਜਿਹਾ, ਬੁੱਢਣੇ ਮਨਾ ਵਾਲਣ ਚੰਨ ਮੇਰ ਨਿੱਕਾ ਜਿਹਾ।
ਓਏ ਨਿੱਕਾ ਜਿਹਾ ਨੀਰੇ ਪਜਾਮੇ ਵਾਲਾ, ਜਨਮ ਮੇਰਾ ਨਿੱਕਾ ਜਿਹਾ, ਨਿੱਕਾ ਜਿਹਾ, ਦਾਦੀ ਨੂੰ ਬਹੁਤ ਪਿਆਰਾ, ਜਨਮ ਮੇਰਾ ਨਿੱਕਾ ਜਿਹਾ।
ਸਾਡੇ ਜਨਾਨੀ ਤੇ ਥਾਂ ਲੈ ਕੇ ਟੋਟੇ ਨੇ ਮਾਰੀ ਟੱਕਰ,
ਓਏ ਉਹ ਗਈ ਕੰਧਾਂ ਦੇ ਪਾਰ,
ਫੇਰ ਲੈਂਦੀ ਕੁੜਮਾਂ ਨਾਲ,
ਨਾਨੀ ਇੱਕ ਤੇ ਨਾਨੀ ਚਾਰ।
ਉਹਨੇ ਕੀਤਾ ਵੀ ਜਾ ਕੇ ਨਿਹਾਲ।
ਨਿੱਕਾ ਜਿਹਾ ਓਏ ਨਿੱਕਾ ਜਿਹਾ, ਵੇਲ ਵਧਾਈਆਂ ਵਾਲਾ, ਜਨਮ ਮੇਰਾ ਨਿੱਕਾ ਜਿਹਾ, ਨਿੱਕਾ ਜਿਹਾ, ਉੱਚੀਆਂ ਉਮਰਾਂ ਵਾਲਾ, ਮੇਰਾ ਨਿੱਕਾ ਜਿਹਾ।
ਸਾਡੇ ਜਨਾਨੀ ਸਾਡੇ ਆ ਗਈ, ਅਸੀਂ ਬਣਾ ਲਈ ਗੋਪੀ।
ਮੁੰਡੇ ਜਨਾਨੀ ਸਾਡੇ ਆ ਗਈ, ਘਰੇ ਬਣਾ ਲਈ ਗੋਪੀ।
ਹੋ ਗਿਆ ਫਿੱਟ ਪਲੈਟੀ ਪੁਰਜਾ ਦੇਸੀ ਇੰਜਣ ਨਾਲ ਨੀ, ਹੋ ਗਿਆ ਫਿੱਟ ਪਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ।
ਸਾਰੀ ਉਮਰ ਕਰੇ ਕੁਆਰੇ ਨੀ ਰੱਬ ਨੇ ਕੁੜਮੀ ਪੁੱਤੇ ਵਾਰੇ, ਸਾਰੀ ਉਮਰ ਕਰੇ ਕੁਆਰੇ ਨੀ ਰੱਬ ਨੇ ਕੁੜਮੀ ਪੁੱਤੇ ਵਾਰੇ। ਸਾਰੀ ਮੁਰਗੀ ਨਾਲ ਬਰੋਬਰ ਕਹਿਣ ਸਿਆਣੇ ਨੀ, ਕਹਿਣ ਸਿਆਣੇ ਨੀ।
ਹਾਏ ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਨੀ।
ਗੋਰੇ ਗੋਰੇ ਚੰਗੇ ਬਾਪੂ ਦੇ ਨਿਆਣੇ ਨੀ, ਗੋਰੇ ਗੋਰੇ ਚੰਗੇ ਬਾਪੂ ਦੇ ਨਿਆਣੇ ਨੀ।
ਨੀ ਗੋਰੀ ਬੇਬੇ ਦੇ ਨਾਲ ਬਾਪੂ ਗਿਟਮਿਟ ਕਰਦਾ ਰਹਿੰਦਾ, ਦੋਤਰਿਆਂ ਪੋਤਰਿਆਂ ਵਾਲਾ ਲਵ you love you ਕਹਿੰਦੇ।
ਇਹ ਗੋਰੀ ਬੇਬੇ ਦੇ ਨਾਲ ਬਾਪੂ ਗਿਟਮਿਟ ਕਰਦਾ ਰਹਿੰਦਾ, ਦੋਹਤਰਿਆਂ ਪੋਤਰਿਆਂ ਵਾਲਾ ਮੁੰਡਾ ਬਣ ਬਣ ਵੈਂਦਾ, ਦੋਹਤਰਿਆਂ ਪੋਤਰਿਆਂ ਵਾਲਾ ਮੁੰਡਾ ਬਣ ਬਣ ਵੈਂਦਾ।
ਗੋਰੀ ਜਿਹੇ ਵੇਲੇ ਨਾਲ ਬਾਪੂ ਗਿੱਟ ਮਿੱਟ ਕਰਦਾ ਰਹਿੰਦਾ, ਦੋਹਤਰਿਆਂ ਪੋਤਰਿਆਂ ਵਾਲਾ ਮੁੰਡਾ ਬਣ ਬਣ ਪੈਂਦਾ।
ਉਹ ਰੁਪਈਏ ਧੇਲੇ ਨਾਲ ਬਾਪੂ ਗਿਟਮਿਟ ਕਰਦਾ ਰਹਿੰਦਾ,
ਹਾਏ ਦੋਹਤਰਿਆਂ ਪੋਤਰਿਆਂ ਵਾਲਾ।
ਮੁੰਡਾ ਬਣ ਬਣ ਵੈਂਦਾ, ਦੋਹਤਰਿਆਂ ਪੋਤਰਿਆਂ ਵਾਲਾ ਮੁੰਡਾ ਬਣ ਬਣ ਵੈਂਦਾ।
ਕਹਿੰਦਾ ਮੇਰੀ ਉਮਰ ਕਹਿੰਦਾ 16 ਸਾਲ ਨੀ।
16 ਸਾਲ ਨੀ।
ਹੋ ਗਿਆ ਫਿੱਟ ਬਲੈਤੀ ਫੌਜਾਂ ਦੇਸੀ ਇੰਜਣ ਨਾਲ ਨੀ। ਹੋ ਗਿਆ ਫਿੱਟ ਬਲੈਤੀ ਫੌਜਾਂ ਦੇਸੀ ਇੰਜਣ ਨਾਲ ਨੀ।
ਮੁੰਡੇ ਹੁਣ ਤਾਂ ਤੁਰ ਪਏ ਨੇ ਇੰਗਲੈਂਡ ਚੋਂ ਵਿਆਹ ਕਰਵਾ ਕੇ, 1.5 ਲੱਖ ਦੇ ਲਿਆਇਆ ਔਰ ਨੋ ਦੰਦ ਲਵਾ ਕੇ, 1.5 ਲੱਖ ਦੇ ਲਿਆਇਆ ਔਰ ਨੋ ਦੰਦ ਲਵਾ ਕੇ। ਦਸਵੀਂ ਉਮਰੇ ਚੱਬਾਂਗੇ ਮੱਕੀ ਦੇ ਦਾਣੇ ਨੀ, ਮੱਕੀ ਦੇ ਦਾਣੇ ਨੀ। ਗੋਰੇ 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 ਖੇਡਣਗੇ ਬਾਪੂ ਦੇ ਨਿਆਣੇ ਨੀ, ਗੋਰੇ ਗੋਰੇ ਖੇਡਣਗੇ ਬਾਪੂ ਦੇ ਨਿਆਣੇ ਨੀ। ਅੱਧਰ ਜੱਗਾ ਜੱਟ ਬੁੜੇ ਨੇ ਜੀਨ ਸੀਨ ਜੀ ਪਾਈ, ਵਾਲ ਕਟਾ ਕੇ ਰੋਡਾ ਹੋ ਗਿਆ ਕੁੰਡਲ ਫਿਰੇ ਬਣਾਈ। ਅੱਧਰ ਜੱਗਾ ਜੱਟ ਬੁੜੇ ਨੇ ਜੀਨ ਸੀਨ ਜੀ ਪਾਈ,
ਥੋੜਾ ਟੋਟਾ ਮੋਟਾ।
ਵਾਲ ਕਟਾ ਕੇ ਰੋਡਾ ਹੋ।
ਅੱਗੇ ਜੇ ਜਾਉਂਗੇ ਲੈ ਕੇ ਟੋਪੀ।
ਢੋਲਕੇ ਵਰੇ ਚ ਬਿੱਲੋ ਇਸ਼ਕ ਦਾ ਪੁੱਤ ਸਿਰ ਚੜ੍ਹ ਕੇ ਬੋਲਦਾ, ਢੋਲਕੇ ਵਰੇ ਚ ਬਿੱਲੋ ਇਸ਼ਕ ਦਾ ਸਿਰ ਚੜ੍ਹ ਕੇ ਬੋਲਦਾ।
ਹਾਏ ਸੁੱਤੇ ਮੂਹਰੇ ਬਹਿ ਕੇ ਜਦੋਂ ਜ਼ੁਲਫਾਂ, ਮੇਰੇ ਤੌਲੇ ਆ ਗਏ।
ਵਿੱਚ ਬਿੱਲੋ ਜ਼ੁਲਫਾਂ ਖਿਲਾਰਦੀ,
ਮੂਹਰੇ ਬਹਿ ਕੇ ਜਦੋਂ ਜ਼ੁਲਫਾਂ ਖਿਲਾਰਦੀ,
ਜ਼ੁਲਫਾਂ ਖਿਲਾਰਦੀ,
ਪੁੱਤ ਮੇਰੀ ਸੱਪਣੀ ਸੀਨੇ ਚ ਡੱਗ ਮਾਰਦੀ।
ਮੇਰੀ ਨਾਗਣੀ ਸੀਨੇ ਚ ਡੰਗ ਮਾਰਦੀ।
ਪੀਣ ਪਟਾਰੀ ਵਿੱਚ ਭਰ ਜੋਗੀ ਆ, ਪੀਣ ਪਟਾਰੀ ਵਿੱਚ ਭਰ ਜੋਗੀ ਏ, ਫੁੱਲ ਵੀ ਨੇ ਸਜਾ ਕੇ। ਚਿੱਤ ਕਰੇ ਅੰਬਰਾਂ ਚ ਲਾਵਾਂ ਉਡਾਰੀਆਂ, ਵੇਖਾਂ ਮੈਂ ਚੁੰਨੀ ਦੇ ਬਣਾ ਕੇ। ਚਿੱਤ ਕਰੇ ਅੰਬਰਾਂ ਚ ਲਾਵਾਂ ਉਡਾਰੀਆਂ, ਵੇਖਾਂ ਮੈਂ ਚੁੰਨੀ ਦੇ ਬਣਾ ਕੇ।
ਸੋਲ੍ਹਵੇਂ ਵਰ੍ਹੇ ਚ ਆਉਂਦਾ ਆਮਨਾ ਦਾ ਨਖਰਾ, ਤੇਰਾ ਦੋਨੋਂ ਜੱਟ ਨਾਲੋਂ ਵੱਖਰਾ, ਜੱਟ ਨਾਲੋਂ ਵੱਖਰਾ। ਢਲਦੀ ਜਵਾਨੀ ਦੀ ਰੰਗਲਾ ਲਗਾ ਕੇ ਦਿਲ ਤੋਂ ਡੋਲਦਾ। ਸੋਲ੍ਹਵੇਂ ਵਰ੍ਹੇ ਚ ਬਿੱਲੋ ਇਸ਼ਕ ਦਾ ਸਿਰ ਚੜ੍ਹ ਕੇ ਬੋਲਦਾ, ਸੋਲ੍ਹਵੇਂ ਬਿੱਲੋ ਇਸ਼ਕ ਦਾ ਸਿਰ ਚੜ੍ਹ ਕੇ ਬੋਲਦਾ।
ਕਿਹੜੀ ਵਿੱਚ ਗੱਲ ਵੇ।
ਹੋਰ ਲਾ। ਟੋਪੀ ਲਈ ਠੰਡ ਲੱਗ ਜੂਗੀ। ਕਿਸੇ ਦਾ ਕੀ ਜਾਊਗਾ। ਲੋਹੜੀ ਦੇ ਦਿਨ ਨੇ ਭੈਣੇ, ਲੋਹੜੀ 'ਚ ਫਿਰ ਔਖਾ ਹੋ ਜਾਊਗਾ। ਲਾਵੇ ਨਾ, ਨਵਾਂ ਜਿਹਾ ਲਾਵਾਂ। ਕੋਟ ਨਹੀਂ ਪਾਉਂਦੀ, ਮੋਟੀ ਲੱਗੂ ਉਹ ਚ ਮੈਂ। ਆ ਦੰਦ ਤੇ ਆਉਂਦੇ ਫਿਰ ਟਪਾਈ। ਚੱਲ ਜਾ।
ਕਿਵੇਂ ਨੱਚਦੇ ਨੇ?
ਇਹ ਲਾ ਕੇ ਕੱਢਣਾ।
ਕਿਵੇਂ ਨੱਚਦੀਆਂ ਨੇ?
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੀ ਅੰਦਰ ਵੜ ਗਈ, ਤੀਜੇ ਲਲਕਾਰੇ ਉਹ ਤਾਂ ਨਾਂ ਲੈ ਕੇ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੁੱਤ ਫਿਰਦਾ, ਪੀਂਦਾ ਸ਼ਰਾਬ ਨਾਲ ਰੱਜਿਆ ਨੀ ਪੁੱਤ ਫਿਰਦਾ।
ਕੰਮ ਬੋਤਲਾਂ ਦੇ ਡੱਕ ਬੱਕਰੇ, ਕੰਮ ਲੈਣੀ ਉਹ ਮੁੱਲ ਦੀ ਲੜਾਈ ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਤੇ ਬਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਤੇ ਬਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ।
ਧਰਤੀ ਜਰਾਂ ਚ ਲੈਣੋਂ ਹਟ ਗਈ, ਯਾਰ ਤੇ ਸ਼ਿੰਗਾਰ ਮੈਂ ਲੈਣੋਂ ਹਟ ਗਈ।
ਓਏ ਘਰ ਦੀ ਜਗ੍ਹਾ ਤੋਂ ਬਹਿਣੋਂ ਹਟ ਗਈ, ਯਾਰ ਵੇ ਸਰਦਾਰ ਲਾ ਕੇ ਬਹਿਣੋਂ ਹਟ ਗਈ।
ਧਰਤੀ ਜਰਾਂ ਚ ਲੈਣੋਂ ਹਟ ਗਈ, ਯਾਰ ਤੇ ਸ਼ਿੰਗਾਰ ਮੈਂ ਲੈਣੋਂ ਹਟ ਗਈ।
ਓਏ ਘਰ ਦੀ ਜਗ੍ਹਾ ਤੋਂ ਬਹਿਣੋਂ ਹਟ ਗਈ, ਯਾਰ ਵੇ ਸਰਦਾਰ ਲਾ ਕੇ ਬਹਿਣੋਂ ਹਟ ਗਈ।
ਸਾਰਾ ਸਾਰਾ ਦਿਨ ਮੇਰੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਮਲਾਉਂਦਾ ਨੀ ਡੱਬ ਜਾਣਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੱਬ ਜਾਣਦਾ।
ਤੇਰੇ ਅੰਬ ਸੱਟ ਦਾ ਨਹੀਂ ਬਣਦਾ, ਤੇਰੇ ਕਲਾ ਸਰੀਰ ਜਾਂਦਾ, ਸੁਲਫਾ ਸ਼ਰਾਬ ਵੀ ਫਰੱਚਦੀ ਹੱਡਾਂ 'ਚ, ਸੁਲਫਾ ਸ਼ਰਾਬ ਵੀ ਫਰੱਚਦੀ ਹੱਡਾਂ, ਉਹ ਬੰਦਿਆਂ ਦਾ ਖੜਾ ਬਣਾ ਲਿਆ ਨੀ ਤੂੰ ਨਸ਼ਿਆਂ ਨੇ, ਉਤਮਾ ਸਰੀਰ ਤੇਰਾ ਖਾ ਲਿਆ ਤੇਰੇ ਨਸ਼ਿਆਂ ਨੇ, ਉਤਮਾ ਸਰੀਰ ਤੇਰਾ ਖਾ ਲਿਆ ਤੇਰੇ ਨਸ਼ਿਆਂ ਨੇ।
ਸਰੀਰ ਮੇਰਾ ਖਾ ਲਿਆ। ਠੰਡ ਆ ਭਾਈ, ਮਾਸਟਰ ਲਵਾ ਲਈ ਫਿਰ ਕੇ ਮੇਰਾ ਸਿਰ।
ਹਾਂ, ਕਿਵੇਂ ਨੱਚਦੇ ਨੇ?
ਫਿਰ ਠੰਡ ਨਿਕਲੀ ਤਾਂ ਆ ਜਾਂਦੀ।
ਅੱਜ ਨਵਾਂ ਸਾਲ ਆ, ਕਰਮ ਵਾਲਾ ਸਾਲ ਆ, ਅੱਜ ਤਾਂ ਵਧੀਆ ਵਿੱਚੋਂ ਸੋ ਸਗਨਾਂ ਦੇ ਤੁਸੀਂ ਦਾਣੇ ਪਾਏ ਨੇ, ਤੁਹਾਡੇ ਸਾਰੇ ਭਾਈ ਭਤੀਜੇ ਰਾਜੀ ਰਹਿਣ। ਚੁੱਪ ਕਰ ਜਾ ਟਿੰਗਰੀਏ, ਇੱਥੇ ਰੱਖ ਦੇ, ਬਾਹਰ ਰੱਖ ਦੇ ਮਾਤਾ। ਵਾਹਿਗੁਰੂ।
ਬਿਸਤਰਾ ਮਿਲ ਗਿਆ।
ਮੇਰੇ ਚਰਖੇ ਦੀ ਟੁੱਟ ਗਈ ਏ ਮਾਲ ਵੇ, ਚੰਨ ਕੱਟਾ ਕਿੰਨਾ, ਚਰਖੇ ਦੀ ਟੁੱਟ ਗਈ ਏ ਮਾਲ ਵੇ।
ਪਤਾ ਕਿਨਾ ਕਰਕੇ ਦੀ ਟੁੱਟ ਗਿਆ ਮਾਲ ਵੇ ਤੈਨੂੰ ਪਤਾ ਕਿਨਾ।
ਪਹਿਲੀ ਪਹਿਲੀ ਕਾਣਾ ਮੈਨੂੰ ਨਾਈ ਲੈਣ ਆ ਗਿਆ,
ਪਹਿਲੀ ਪਹਿਲੀ ਵਾਰ ਤੈਨੂੰ ਮਾਹੀ ਲੈਣ ਆ ਗਿਆ,
ਪਹਿਲੀ ਪਹਿਲੀ ਵਾਰ ਕਾਣਾ ਨਾਈ ਲੈਣ ਆ ਗਿਆ।
ਪਹਿਲੀ ਪਹਿਲੀ ਵਾਰ ਕਾਣਾ ਮਾਹੀ ਲੈਣ ਆ ਗਿਆ।
ਨਾਈ ਨੀ ਨਾਈ ਦਿਲ ਦਾ ਸਦਾਈ, ਮੈਂ ਉਹਦੇ ਨਾਲ ਨਹੀਂ ਜਾਣਾ।
ਓਏ ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਂ, ਮੈਂ ਉਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਂ, ਮੈਂ ਉਹਦੇ ਨਾਲ ਨਹੀਂ ਜਾਣਾ।
ਲੋ ਜੀ, ਚਾਹ ਨਾਲ ਲੰਗਰ ਚੱਲ ਪਿਆ ਮਗਰੋਂ, ਚਾਹ ਨਾਲ ਬਦਾਣਾ। ਸਾਡੀ ਚਾਹ ਵੀ ਪਈ ਆ, ਸਾਰਿਆਂ ਨੂੰ ਚਾਹ ਨਾਲ ਮਦਾਣਾ।
ਲੈ ਬੱਕੂ
ਉਹਨਾਂ ਲਈ ਆ ਗਿਆ ਤੇ ਉਹਨਾਂ ਦੇ ਮਸਾਂ ਮੁੰਡਾ ਹੋਇਆ ਸੀ ਵਿਚਾਰਿਆਂ ਦੇ ਦੋ ਕੁੜੀਆਂ ਬਾਅਦ, ਤੇ ਹੀਜੜੇ ਵਧਾਈ ਲੈਣ ਆਏ ਸੀ। ਕੱਲ ਉਹਨਾਂ ਨੇ ਪਿੰਡ ਦੇ ਵਿੱਚ ਲੋਹੜੀ ਵੰਡੀ ਆ, ਜਾਣੀ ਕਿ ਪਤਾਸੇ। ਸਾਡੇ ਜਦੋਂ ਵੀ ਮੁੰਡਾ ਹੋ ਜਾਂਦਾ, ਫਿਰ ਚਾਹੇ ਗਰਮੀ 'ਚ ਮੁੰਡਾ ਹੋਇਆ ਹੋਵੇ, ਸਾਡੇ ਲੋਹੜੀ ਵੇਲੇ ਪਤਾਸੇ ਵੰਡਦੇ ਨੇਗੇ। ਤੇ ਕੱਲ ਉਹਨਾਂ ਨੇ ਪਿੰਡ 'ਚ ਲੋਹੜੀ ਵੰਡੀ ਹੈ ਪਤਾਸੇ, ਤੇ ਅੱਜ ਉਹਨਾਂ ਦੇ ਹੀਜੜੇ ਨੱਚ ਕੇ ਗਏ ਨੇ ਜੀ। ਤੇ ਸੱਦਾ ਪੱਤਰ ਜਿਵੇਂ ਵੀ ਆਉਂਦਾ ਆਪਾਂ ਉਵੇਂ ਜਾਂਦੇ ਆਂਗੇ ਹਨਾ।
ਤੇ ਇਹ ਵੀ ਹੁਣ ਹਰ ਇੱਕ ਦੇ ਹੀ ਆਪਾਂ ਨੂੰ ਜਾਣਾ ਪੈਂਦਾ ਹੈਗਾ, ਦੁੱਖ 'ਚ ਵੀ ਸੁੱਖ 'ਚ ਵੀ। ਵਾਹਿਗੁਰੂ ਸੁੱਖ 'ਚ ਹੀ ਬੁਲਾਵੇ। ਚਲੋ ਜੀ, ਨਵੇਂ ਸਾਲ ਵਾਲੇ ਦਿਨ ਆਪਾਂ ਹਨਾ ਨੱਚ ਟੱਪ ਕੇ, ਨੱਚਣ ਟੱਪਣ ਵਾਲੇ ਦੇਖ ਆਏ ਤੇ ਆ ਕੇ ਮੈਂ ਧਰ ਲਈ ਹੈ ਜੀ ਗਾਜਰਾਂ ਦੀ ਸਬਜ਼ੀ। ਆਪਾਂ ਕਰ ਦਿਆਂਗੇ ਹੁਣ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।